ਮਾਮਲਾ ਅੰਮ੍ਰਿਤਸਰ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਸਾਬਕਾ ਫੌਜੀ ਦੁਕਾਨਦਾਰ ਦੀ ਕੱਪੜੇ ਦੀ ਦੁਕਾਨ 'ਚੋਂ ਇੱਕ ਕਾਰ ਸਵਾਰ ਜੋੜੇ ਨੇ ਪੰਤਾਲੀ ਸੌ ਦੇ ਕਰੀਬ ਦਾ ਸਮਾਨ ਖਰੀਦਣ ਤੋਂ ਬਾਅਦ Google pay ਕਰਨ ਦੇ ਨਾਮ ਤੇ ਠੱਗੀ ਮਾਰ ਕੇ ਰਫੂ ਚੱਕਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਸਾਬਕਾ ਫੌਜੀ ਗੁਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕੱਪੜੇ ਦੀ ਦੁਕਾਨ ਚਲਾਈ ਜਾ ਰਹੀ ਹੈ ਤੇ ਸਾਡੀ ਦੁਕਾਨ ਤੇ ਤੀਹ ਸਾਲ ਦੇ ਕਰੀਬ ਮਹਿਲਾ ਆਈ, ਜਿਸ ਦਾ ਪਤੀ ਬਾਹਰ ਕਾਰ ਵਿੱਚ ਬੈਠਾ ਸੀ। ਮਹਿਲਾ ਵੱਲੋਂ ਚਾਰ ਹਜ਼ਾਰ ਦੀ ਖਰੀਦਦਾਰੀ ਕੀਤੀ ਗਈ। Google pay ਤੋਂ ਪੇਮੈਂਟ ਕਰਨ ਦੇ ਨਾਮ ਤੇ ਮੇਰੇ ਨਾਲ ਠੱਗੀ ਮਾਰ ਕੇ ਦੋਵੇਂ ਕਾਰ ਵਿੱਚ ਫਰਾਰ ਹੋ ਗਏ, ਜਿਸ ਦੀ ਸੀਸੀਟੀਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਗੱਲ ਮੇਰੇ ਨਾਲ ਇਹ ਹੋਈ ਵੀ ਅੱਜ ਇੱਕ ਲੇਡੀ ਤਕਰੀਬਨ ਸਾਢੇ ਕੁ ਚਾਰ ਵਜੇ ਮੇਰੇ ਕੋਲ ਆਈ ਵੀ ਮੈਨੂੰ ਸੂਟ ਚਾਹੀਦੇ ਆ। ਮੈਂ ਕਿਹਾ ਬੈਠੋ, ਸੂਟ ਮਿਲ ਜਾਣਗੇ, ਕੋਈ ਗੱਲ ਨਹੀਂ, ਕਿਹੋ ਜਿਹੇ ਚਾਹੀਦੇ ਆ? ਆਂਦੀ ਵੀ ਸਾਡਾ ਕੋਈ ਫੰਕਸ਼ਨ ਆ, ਮੈਂ ਉੱਥੇ ਦੇਣੇ ਆ ਤੇ ਉਹਦੇ ਵਾਸਤੇ ਮੈਨੂੰ ਸੂਟ ਵਿਖਾਓ। ਸੂਟ ਵਿਖਾਏ ਆ ਤੇ ਉਹਨੇ ਚਾਰ ਸੂਟ ਜਿਹੜੇ ਉਹ ਪਸੰਦ ਕੀਤੇ ਆ। ਉਦੋਂ ਬਾਅਦ ਦੋ ਅਖੇ ਅੰਡਰਵੀਅਰ ਦੇ ਦਿਓ, ਦੋ ਦੋ ਬਨੈਣ ਦੇ ਦਿਓ ਤੇ ਦੋ ਚੁੰਨੀਆਂ ਦੇ ਦਿਓ। ਮਤਲਬ ਕਰ ਕਤਰ ਕੇ ਸਾਰਾ ਸਮਾਨ ਜਿਹੜਾ ਉਹ ਚਾਰ ਹਜ਼ਾਰ ਵੀਹ ਰੁਪਏ ਦਾ ਬਣਿਆ ਤੇ ਸਾਰਾ ਸਮਾਨ ਲਿਫਾਫਿਆਂ 'ਚ ਪਾ ਦਿੱਤਾ। ਤੇ ਆਂਦੀ ਪੈਸੇ ਮੈਂ ਜਿਹੜੇ ਸਕੈਨ ਕਰ ਦਿੰਦੀ ਆ। ਮੈਂ ਕੋਈ ਨਹੀਂ, ਕਰ ਦਿਓ। ਜਦੋਂ ਸਕੈਨ ਕੀਤੇ ਆ ਤੇ ਉਹਦੀ ਮੈਨੂੰ ਝੂਠੀ ਜਿਹੜੀ ਆ ਉਹਨੇ ਜਿਹੜੀ ਸਕਰੀਨਸ਼ਾਟ ਪਾਤੀ ਆ ਤੇ ਉਹਨੂੰ ਓਕੇ ਨਹੀਂ ਕੀਤਾ। ਮੈਂ ਉਹਨੂੰ ਕਿਹਾ ਵੀ ਮੇਰਾ ਮੋਬਾਈਲ ਜਿਹੜਾ ਇਹ ਬੋਲ ਪੈਂਦਾ ਵੀ ਪੈਸੇ ਪੈ ਗਏ ਆ। ਹੈਂ, ਇਹਨੇ ਉਸੇ ਵੇਲੇ ਚਾਰ ਹਜ਼ਾਰ ਦਾ, ਮੈਂ ਕਿਹਾ ਚਾਰ ਹਜ਼ਾਰ ਬੋਲ ਦੇਣਾ ਸੀ, ਪਰ ਲੇਕਿਨ ਇਹਨੇ ਕੁਛ ਬੋਲਿਆ ਨਹੀਂ, ਪੈਸੇ ਨਹੀਂ ਪਏ। ਨਹੀਂ ਨਹੀਂ, ਆਖੇ ਪੈ ਗਏ ਆ, ਤੁਸੀਂ ਮੋਬਾਈਲ ਮੇਰਾ ਮੋਬਾਈਲ ਨੰਬਰ ਲੈ ਲਓ। ਮੈਂ ਆਖਿਆ ਵੀ ਮੋਬਾਈਲ ਨੰਬਰ ਵੀ ਦੇ ਦਿੱਤਾ ਤੇ ਮੈਂ ਆਖਿਆ ਵੀ ਤੁਸੀਂ ਇੱਥੇ ਰੁਕੋ ਤੇ ਮੈਂ ਲਾਗੇ, ਮੈਂ ਕਿਹਾ ਸੁਨਿਆਰਿਆਂ ਦੀ ਦੁਕਾਨ ਆ, ਮੈਂ ਉਹਨਾਂ ਦੇ ਮੁੰਡਿਆਂ ਕੋਲ ਮੈਂ ਕਿਹਾ ਚੈੱਕ ਕਰਾ ਲਾਂ। ਮੈਂ ਉਧਰ ਨੂੰ ਗਿਆ ਤੇ ਇਹ ਗੱਡੀ ਭਜਾ ਕੇ ਜਿਹੜੇ ਆ ਇੱਥੋਂ ਲੈ ਗਏ।
ਕਿਸ ਤਰ੍ਹਾਂ ਦੀ ਉਮਰ ਸੀ, ਕਿਸ ਤਰ੍ਹਾਂ ਵੇਖਣ ਨੂੰ ਲੱਗਦਾ ਸੀ?
ਉਹ ਤਕਰੀਬਨ ਮਤਲਬ ਤੀਹ ਬੱਤੀ ਸਾਲ ਦੀ ਲੇਡੀ ਆ, ਕੋਈ ਚੰਗੇ ਘਰ ਦੀ ਲੇਡੀ ਆ, ਕੋਈ ਇਹ ਨਹੀਂ ਆ। ਗੱਡੀ ਤੇ ਆਈ ਸੀ, ਚਿੱਟੇ ਰੰਗ ਦੀ ਗੱਡੀ ਆ, ਘਰ ਦਾ ਉਹਦਾ ਗੱਡੀ 'ਚ ਬੈਠਾ ਸੀ ਤੇ ਉਹਦੀ ਗੱਡੀ ਦੀ ਕੋਈ ਫੋਟੋ ਨਹੀਂ ਆਈ, ਕਿਉਂਕਿ ਲੇਡੀ ਦੀ ਜਿਹੜੀ ਆ ਉਹ ਮੇਰੇ ਕੈਮਰੇ 'ਚ ਆਈ ਆ ਤੇ ਉਹ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਆਈ ਆ। ਕਿੰਨਾ ਚਿਰ, ਕਾਫੀ ਚਿਰ ਬੈਠੀ ਰਹੀ ਆ, ਸਾਰੀ ਵੀਡੀਓ ਜਿਹੜੀ ਆ ਉਹ ਕੈਮਰੇ ਦੇ ਵਿੱਚ ਜਿਹੜੀ ਉਹ ਆਈ ਆ ਉਹਦੀ। ਮੈਂ ਮੰਗ ਕਰਦਾ ਵੀ ਜਾਂ ਤੇ ਮੈਨੂੰ ਆਪਣੇ ਆਪ ਆਣ ਕੇ ਤੇ ਪੈਸੇ ਦੇ ਜਾਏ ਤੇ ਚਲੋ ਠੀਕ ਠਾਕ ਆ, ਜੇ ਨਹੀਂ ਆ ਤੇ ਫਿਰ ਪੁਲਿਸ ਕਾਰਵਾਈ ਕੀਤੀ ਜਾਊਗੀ ਬਸ।
ਜੇ ਕੋਈ ਦਸ ਦੀ ਗੱਲ ਕਰੇ।
ਸਾਡੀ ਨਾ ਵੀਰ ਜੀ ਦੋ ਦੁਕਾਨਾਂ ਸ਼ੋਪ ਛੱਡ ਕੇ ਸਾਡੀ ਆਪਣੀ ਸੁਨਿਆਰੇ ਦੀ ਸ਼ੋਪ ਹੈ ਵੀਰ ਜੀ ਆਪਣੀ। ਅੱਜ ਨਾ ਵੀਰ ਜੀ ਸਾਡੇ ਕੋਲ ਭੱਜੇ ਭੱਜੇ ਆਏ ਆ ਤੇ ਕਹਿੰਦੇ ਸੀ ਵੀ ਮੇਰਾ ਫੋਨ 'ਚ ਨਾ ਚਾਰ ਹਜ਼ਾਰ ਰਿਚਾਰਜ ਕਰਵਾਇਆ ਸੀ ਤੇ ਉਹ ਰਿਚਾਰਜ ਵੇਖਿਓ ਹੋਇਆ ਨਹੀਂ ਹੋਇਆ। ਬੱਚਿਆਂ ਨੂੰ ਕਹਿੰਦੇ ਵੀ ਰਿਚਾਰਜ ਹੋਇਆ ਨਹੀਂ ਹੋਇਆ, ਤੇ ਜਦ ਬੱਚਿਆਂ ਨੇ ਵੇਖਿਆ ਕਹਿੰਦੇ ਅੰਕਲ ਜੀ ਰਿਚਾਰਜ ਨਹੀਂ ਹੋਇਆ, ਤੇ ਇਹ ਪ- ਪਰੇਸ਼ਾਨ ਜਿਹੇ ਸੀ ਥੋੜ੍ਹਾ ਜਿਹਾ। ਤੇ ਮੈਨੂੰ ਕਹਿੰਦੇ ਇਹ ਬਾਹਰ ਆਏ ਤੇ ਵੇਖਿਆ ਤੇ ਗੱਡੀ ਅੰਦਰ ਬਾਹਰ ਗੱਡੀ ਲੱਗੀ ਸੀ ਤੇ ਗੱਡੀ ਉਹ ਫਰਾ ਲੈ ਕੇ ਤੇ ਉਹ ਚਲੇ ਗਏ। ਤੇ ਮੈਨੂੰ ਕਹਿੰਦੇ ਗੱਡੀ ਇੱਥੇ ਖਲੋਤੀ, ਮੈਂ ਕਿਹਾ ਉਹ ਤੇ ਚਲੇ ਗਈ ਤੇ ਮੈਂ ਬਾਹਰ ਬੈਠਾ ਸੀ ਕੁਰਸੀ ਤੇ, ਤੇ ਬੱਚੇ ਅੰਦਰ ਕਾਊਂਟਰ ਤੇ ਬੈਠੇ, ਬੱਚੇ ਇਹਨਾਂ ਦਾ ਮੋਬਾਈਲ ਵੇਖਣ ਡਏ ਸੀ। ਇਹਨਾਂ ਕੋਲ ਚਾਰ ਕੁ ਸੂਟ, ਚਾਰ ਪੰਜ ਸੂਟ ਲੈ ਕੇ ਗਏ ਆ ਤੇ ਬਾਕੀ ਹੋਰ ਵੀ ਇਹਨਾਂ ਕੋਲ ਉਹ ਉਹ ਲੈ ਕੇ ਗਏ ਦੁਪੱਟੇ ਦੁਪੱਟੇ ਲੈ ਗਏ ਉਹਨਾਂ ਕੋਲੋਂ।
ਕੀ ਕਿੰਨੇ ਦੀ ਖਰੀਦਦਾਰੀ ਹੋਈ ਹੈ?
ਚਾਰ ਚਾਰ ਕੁ ਹਜ਼ਾਰ ਰੁਪਏ ਦੇ ਕਹਿਣ ਦੇ ਸੀ ਸਕੈਨ ਕਰਾਇਆ ਤੇ ਉਹ ਚ ਚਾਰ ਹਜ਼ਾਰ ਇਹਨਾਂ ਨੇ ਪ- ਉਹ ਮੈਡਮ ਨੇ ਪਾਇਆ ਨਹੀਂ ਤੇ ਉਹਨਾਂ ਦੀ ਵੀਡੀਓ ਵੂਡੀਓ ਆਈ ਆ। ਤੇ ਫਿਰ ਇਹਨਾਂ ਦੇ ਇਹਦੇ ਕੰਮਾਂ ਡੇ ਇਸ ਬਾਰੇ ਇਹਦੇ ਕੰਮਾਂ ਡੇ ਫਿਰ ਇਹਨਾਂ ਨੂੰ ਚ ਬਹਿ ਕੇ ਚਾਹ ਚੁ ਪਿਆਈ। ਮੈਂ ਕਿਹਾ ਵੀ ਚਾਹ ਚੁ ਪੀਓ, ਜਿਹੜੀ ਮੈਡਮ ਚਲੀ ਗਈ ਉਹ ਤੇ ਹੁਣ ਵਾਪਸ ਹੋਣ ਹੋ ਰਹੀ। ਤੇ ਫਿਰ ਉਹਨਾਂ ਵਿੱਚ ਚਾਹ ਚੁ ਪਿਆਈ ਮੈਂ ਵੀਰ ਹੋਣਾ ਨੂੰ, ਮੈਂ ਕਿਹਾ ਤੁਸੀਂ ਬਹਿ ਜਾਓ ਫਿਰ। ਤੇ ਫਿਰ ਭੱਜੇ ਭੱਜੇ ਆਏ, ਇੰਨਾ ਚਿਰ ਨੂੰ ਗੱਡੀ ਤੇ ਨਿਕਲ ਗਈ। ਤੇ ਫਿਰ ਪਰੇਸ਼ਾਨ ਸੀ ਵੀਰ ਜੀ ਤੇ ਇਹਦੇ ਵੀਰ ਜੀ ਨਾਲ ਬੜਾ ਧੱਕਾ ਹੋ ਗਿਆ ਵੀਰ ਜੀ ਨੇ। ਪੁੱਤ ਤੁਹਾਨੂੰ ਪਤਾ ਤੇ ਇੱਕ ਸੂਟਾਂ 'ਚੋਂ ਕਿੰਨੇ ਪੈਸੇ ਕਮਾ ਲਾਂਗੇ, ਸੌ, ਦੋ ਸੌ, ਢਾਈ ਸੌ ਰੁਪਈਆ, ਤਿੰਨ ਸੌ ਸੂਟ 'ਚ ਕਮਾ ਲਾਂਗੇ। ਅਸੀਂ ਤੇ ਕਹਿੰਦੇ ਆ ਵੀ ਸੀਸੀਟੀਵੀ ਕੋਲੋਂ ਲੋਕ ਦੁਨੀਆ ਡਰਦੀ ਨਹੀਂ ਵੀਰ ਜੀ, ਸੀਸੀਟੀਵੀ ਕੋਲੋਂ ਨਹੀਂ ਦੁਨੀਆ ਡਰਦੀ ਜੇ।
ਉਹ ਡਰ ਨਹੀਂ ਰਿਹਾ।
ਅੱਜ ਕੱਲ੍ਹ ਨਾ ਅੱਜ ਕੱਲ੍ਹ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਭੈਣ ਨੇ ਪੈਸੇ ਅਹ ਸਮਾਨ ਖੜਿਆ ਵਾ ਇਹਨਾਂ ਕੋਲੋਂ, ਉਹ ਵਾਪਸੀ ਇਹਨਾਂ ਦੇ ਜਵਾਰਾਂ ਦੇ ਪੈਸੇ ਦੇ ਦੇਣ, ਮਿਹਨਤ ਦੀ ਕਮਾਈ ਆ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਉਹ ਅਜੇ ਵੀ ਵੇਖੋ ਬੈਠੇ ਤੇ ਕੰਮਣ ਡੇ, ਵੇਖੋ ਅਜੇ ਵੀ ਉਹਨਾਂ ਦੇ ਹੱਥ ਪੈਰ ਕੰਮਣ ਡੇ ਉਹਨਾਂ ਦੇ ਬੈਠੇ। ਤੇ ਤਾਂ ਕਰਕੇ ਅਸੀਂ ਕਹਿੰਦੇ ਕਿ ਪਿਆਰ ਨਾਲ ਉਹਨਾਂ ਦੇ ਜੋ ਵੀ ਪੈਸੇ ਮਿਹਨਤ ਦੀ ਕਮਾਈ ਉਹਨਾਂ ਨੂੰ ਦੇ ਜਾਣ ਤੇ ਟੈਨਸ਼ਨ ਖਤਮ ਹੋ ਜਾਵੇ।
ਇਹ ਘਰ 'ਚ ਕੰਮ ਕਰਦੇ ਅੰਕਲ ਪਹਿਲੋਂ?
ਇਹ ਆਰਮੀ ਚੋਂ ਰਿਟਾਇਰ ਜੇ, ਕੈਪਟਨ ਰਿਟਾਇਰ ਜੇ ਵੀਰ ਜੀ, ਸਾਡੇ ਕੈਪਟਨ ਚੋਂ ਰਿਟਾਇਰ ਹੈ ਵੀਰ ਜੀ।
ਇਹ ਬ੍ਰਦਰ ਸਾਡੇ ਕੋਲੇ ਗੁਰਮੇਜ ਸਿੰਘ ਹੋਣਾ ਨੇ ਕੰਪਲੇਂਟ ਕੀਤੀ ਆ, ਕਹਿੰਦੇ ਵੀ ਮੈਂ ਸੇਵਾ ਮੁਕਤ ਆ, ਆਰਮੀ ਦੇ ਵਿੱਚੋਂ ਕੈਪਟਨ ਪੈਨਸ਼ਨ ਆਇਆ ਅਤੇ ਮੈਂ ਕੱਪੜੇ ਦੀ ਦੁਕਾਨ ਕਰਦਾ। ਉੱਥੇ ਕੋਈ ਦੋਵੇਂ ਮੀਆਂ ਬੀਬੀ ਆਏ ਨੇ ਅਤੇ ਉਹਨਾਂ ਨੇ ਇਹਨਾਂ ਕੋਲ ਚਾਰ ਕੁ ਹਜ਼ਾਰ ਦੇ ਕਰੀਬ ਕੱਪੜੇ ਖਰੀਦੇ ਆ ਅਤੇ ਇਹਨਾਂ ਨੇ ਕਿਹਾ ਵੀ ਦੂਸਰਾ ਅਸੀਂ ਸਕੈਨਰ ਜਿਹੜਾ ਵਾ ਉਹ ਕਾ ਆਪਣਾ ਜਿਹੜੇ ਪੇ Google pay ਪੈਸੇ ਕੀਤੇ ਆ ਅਤੇ ਇਹਨਾਂ ਨੂੰ ਸਕੈਨਰ ਦਿਖਾ ਤਾ ਉਹਨਾਂ ਨੇ ਅਤੇ ਜਿਹੜੇ ਇਹਨਾਂ ਨੇ ਬਾਅਦ 'ਚੋਂ ਆਪਣਾ ਚੈੱਕ ਕੀਤਾ ਕਿ ਇਹਨਾਂ ਦੇ ਪੈਸੇ ਨਹੀਂ ਆਏ ਸੀ। ਉਹ ਸ਼ਾਤਰ ਨੇ ਬੰਦੇ, ਉਹਨਾਂ ਨੇ ਫੋਨ ਵਗੈਰਾ ਆਪਣਾ ਬੰਦ ਕਰ ਦਿੱਤਾ ਵਾ ਅਤੇ ਜਿਹੜਾ ਆਪਣਾ ਟੈਕਨੀਕਲ ਦੀ ਸਟਾ ਆਪਣੀ ਇਹ ਮਦਦ ਲਈ ਜਾ ਰਹੀ ਆ। ਉਹ ਜਿਹੜੀ ਸਿੰਮ ਦਾ ਨੰਬਰ ਕਢਾਇਆ ਵਾ ਉਹ ਨਵੇਂ ਸ਼ਹਿਰ ਦਾ ਨਿਕਲਿਆ।
ਜਿਹੜਾ ਨੰਬਰ ਦੇ ਕੇ ਜਾਣ ਲੱਗਿਆ, ਕਿੱਥੋਂ ਦਾ ਲੋਕੇਸ਼ਨ ਆਈ ਉਹ?
ਨਹੀਂ, ਉਹ ਨਵੇਂ ਨਵੇਂ ਸ਼ਹਿਰ ਦਾ ਜੀ, ਲੋਕੇਸ਼ਨ ਦਾ ਫੋਨ ਤਾਂ ਬੰਦ ਆ, ਬਟ ਉਹਦਾ ਜਿਹੜਾ ਨੰਬਰ ਕਢਵਾਇਆ ਵਾ ਉਹ ਕਰਾਇਆ, ਸੀ ਡੀ ਆਰ ਵਗੈਰਾ ਕਢਵਾਈ ਜਾ ਰਹੀ ਆ ਅਤੇ ਕੋਈ ਨਹੀਂ, ਬਣਦੀ ਤਫਤੀਸ਼ ਕਰਾਂਗੇ ਅਤੇ ਜੋ ਵੀ ਸਾਹਮਣੇ ਆਊਗਾ ਫਿਰ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਸੀ ਸੀ ਟੀ ਵੀ ਫੁਟੇਜ ਉਹਨਾਂ ਵੱਲੋਂ ਦਿੱਤੀ ਗਈ ਹੈ ਜੀ, ਪਰ ਉਹ ਬੇਪਛਾਣ ਨੇ ਬੰਦੇ, ਉਹ ਵੀ ਆਪਣੇ ਖੁਫੀਆ ਸੋਰਸ ਰਾਹੀਂ ਪਤਾ ਲਾ ਰਹੇ ਆ ਅਤੇ ਇਹਨਾਂ ਦੀ ਹੱਕ ਰਸੀ ਕਰਵਾਵਾਂਗੇ ਜੀ।